ਇਹ ਸੁਨੱਖਾ ਪੁੱਤ।
ਆ ਕੀ ਕਰਤਾ ਇਹਦੇ ਆਹ ਲਾਲ ਲਾਲ ਜਿਹਾ?
ਕਿਹੜਾ?
ਬੁਰਸ਼ ਘਸਾਤਾ।
ਨਹੀਂ, ਇਹ ਤਾਂ ਉਹ ਮੂੰਹ ਮਾ ਕਈ ਵਾਰੀ ਕਰਨਾ ਨਹੀਂ ਲੱਗਦਾ ਉਹਦਾ, ਉਹਦੇ ਕਰਕੇ ਹੋਇਆ ਪਿਆ। ਹਾਂ ਹਾਂ, ਨਹਾ ਲਿਆ, ਸੋਹਣਾ ਬਣ ਗਿਆ।
ਜਦੋਂ ਨਹਾ ਲਿਆ।
ਹਾਂ, ਸੋਹਣਾ ਬਣ ਗਿਆ, ਸੋਹਣਾ ਕਾਕਾ ਬਣ ਗਿਆ। ਹਾਂ ਹਾਂ,
ਉਹ ਪਿਆਰ ਦੇ ਨਾਲ ਖੜਾ ਇਹ।
ਕਿਵੇਂ ਆ? ਠੀਕ ਹੈ, ਠੀਕ ਹੈ। ਆ ਗਿਆ।
ਲੈ।
ਮਾਰੂ ਕੰਨਾਂ ਫੜਦਾ ਨਹੀਂ ਹੁੰਦਾ, ਫੜਦਾ ਨਹੀਂ, ਫੜਦਾ ਨਹੀਂ। ਚੰਗਾ ਚੰਗਾ, ਨਹੀਂ ਨਹੀਂ ਕਰਦਾ। ਹੂੰ ਸਿਆਣਾ ਬੱਚਾ, ਬਹੁਤ ਸਿਆਣਾ ਬੱਚਾ। ਸੱਟ ਲੱਗ ਗਈ ਸੀ ਇਹਦੇ, ਲਿੱਸਾ ਹੋ ਗਿਆ ਸੀ ਫੇਰ ਦੁਬਾਰਾ ਹੋਰ ਵੀ ਜ਼ਿਆਦਾ। ਹੁਣ ਮਾੜਾ ਸੈੱਟ ਫੇਰ ਹੋਣ ਲੱਗਿਆ ਦੁਬਾਰਾ। ਹਨਾ ਜੀ, ਹਨਾ। ਉਹ ਬੈਠੀ ਹੈ, ਕਹਿੰਦੀ ਮੈਨੂੰ ਵੀ ਲਾਡ ਕਰੋ। ਇਹ ਨਿੱਕੀ ਕਰਕੇ ਬੰਨਣੀ ਪੈਂਦੀ ਆ, ਸ਼ਾਮ ਨੂੰ ਵੱਡੀ ਬਾਹਰ ਬੰਨੀ ਦੀ, ਨਹੀਂ ਇਹਦੇ ਕੰਨ ਪੜ ਦੂਗੀ।
ਉਹ ਕਿਵੇਂ ਬੈਠਿਆ?
ਇਹ ਥੋੜੀ ਵੱਡੀ ਹੋ ਗਈ, ਇਹਦੇ ਖਾ ਕਿਵੇਂ ਘੂਰਦੀ ਆ, ਇਹਦੇ ਕੰਨ ਪੜ ਦੂ, ਇਹਦੀਆਂ ਪੂਛਾਂ ਪੜ ਦੂ, ਸਾਰੇ ਖਲਾਰੇ ਮਾਰਦੀ ਆ ਇਹ। ਜਦ ਇਹਨੂੰ ਮਾੜੀ ਜਿਹੀ ਵੱਡੀ ਕਰਦੇ ਆ ਇਹਨੂੰ ਇਹਨੂੰ ਕੋਠੇ ਤੇ ਵੱਡੀ ਕਰਕੇ ਰੱਖਦੇ ਆ ਪੂਰੀ ਤੇ ਬਾਹਰ ਪਲਾਟ 'ਚ। ਹਾਂ, ਘੂਰਦੇ ਨੂੰ, ਘੂਰਦੇ ਘੂਰਦੇ।
ਇਹ ਇਹਨੂੰ ਨਹੀਂ ਘੁਰਦੀ।
ਇਹ ਤਾਂ ਪੱਕੀ ਅੜੀ ਹੈ ਨਾ, ਇਹਨੂੰ ਨਹੀਂ ਕੁਛ ਕਹਿੰਦੇ। ਪਹਿਲੇ ਇਹਨੂੰ ਘੂਰ ਦੇ, ਇਹਨੂੰ ਘੂਰ ਦੇ। ਘੂਰ ਘੂਰ।
ਉਹ ਵਿਚਾਰਾ ਪਹਿਲਾਂ ਹੀ ਡਰਦਾ।
ਘੂਰ। ਇਹ ਗੁੱਸਾ ਹੋਇਆ ਹੈ ਛਿੰਦਿਆ ਜਿਹਾ ਤੇ ਕਾਲਿਆ ਜਿਹਾ ਤੇ ਕਾਲਿਆ ਜਿਹਾ।
ਮੂੰਹ ਕਿਵੇਂ ਕੀਤਾ ਏ? ਹੋਰ ਮੂੰਹ ਕਿਵੇਂ ਕੀਤਾ?
ਇੱਕ ਮੇਰਾ ਕਾਲੂ ਵੀਰਾ ਹੈ, ਕਾਲੂ ਵੀਰਾ। ਆਹ ਵੀ ਪੂਰਾ ਅਲਤੀ ਆ ਪੂਰਾ, ਠੀਕ ਹੈ ਕਿ ਇੱਧਰ ਫਿਰਦਾ, ਸਭ ਤੋਂ ਖਤਰਨਾਕ ਆ ਫਿਰਦਾ। ਇਹ ਤਾਂ ਨਹੀਂ ਵੜਨ ਦਿੰਦਾ ਕਿਸੇ ਨੂੰ ਵੀ। ਆਹ ਤਾਂ ਜਵਾਕਾਂ ਜਵੂਕਾਂ ਨੂੰ ਡਰਾਉਂਦੇ ਨੇ, ਆਹ ਹੋ ਗਿਆ, ਉਹ ਹੋ ਗਿਆ। ਆਹ ਤਾਂ ਕੋਈ ਜਵਾਕ ਹੋਵੇ, ਕੋਈ ਹੋਵੇ, ਸਾਰਿਆਂ ਨੂੰ ਦਬਾ ਲੈਂਦਾ, ਸਾਰਿਆਂ ਨੂੰ ਪਵਾ।
ਇਹ ਹੋਰ ਕਿਸੇ ਨੂੰ ਥੋੜੀ ਡਰਾਉਂਦਾ, ਕੱਲਾ ਸਾਹਬ।
ਆ ਇਹਦੇ ਸਾਹਬ ਨੂੰ ਡਰਾਉਂਦਾ ਇਕੱਲਾ, ਸਾਹਬ ਦਾ ਵੈਰੀ ਹੈ ਇਹ, ਸਾਹਬ ਦਾ।
ਸਾਹਬ ਇਹਨੂੰ ਕੁੱਟਦਾ। ਹੋਰ ਨਾ ਤੁਸੀਂ ਇਹਦਾ ਉਹ ਕਰਵਾ ਦਿਓ ਵਿਚਾਰੀ ਦਾ। ਛਿੰਦਾ ਪਹਿਲਾਂ ਹੀ ਡਰ ਗਿਆ।
ਓਏ
ਆਏ।
ਮੁੰਡਾ ਤੇ ਕਰ ਦੇਣਾ ਸੀ ਕੰਡਮ।
ਫੜਾਇਓ।
ਨਾ ਨਾ ਨਾ, ਪੈਦਾ ਕੀ ਆ, ਚੁੰਝ ਫੜ ਕੇ ਆਹ ਇਹਦੀ ਕਲਗੀ ਚੱਕ ਦੇਣੀ ਆ। ਬਹੁਤ ਚਲਾਕ,
ਉਹ ਦੇਖੀ ਕਿਵੇਂ ਦੇਖਦੀ ਆ।
ਨਾਲੇ ਡਰਦੀ ਵੀ ਆ, ਨਾਲੇ ਡਰਦੀ ਵੀ ਆ।